ਸਾਤਰੀ ਕਾਲਜੀ ਸਾਰਿਆਂ ਨੂੰ ਹੁਣ ਤੋਂ ਜੋ ਵੀ ਆਪਾਂ ਵੀਡੀਓ ਬਣਾਇਆ ਕਰਾਂਗੇ ਉਹ ਫੇਸ ਦਿਖਾ ਕੇ ਬਣਾਇਆ ਕਰਾਂਗੇ ਪਹਿਲਾਂ ਆਪਾਂ ਵੀਡੀਓਸ ਤਾਂ ਪਹਿਲਾਂ ਵੀ ਬਣਾਉਂਦੇ ਸੀ ਪਰ ਆਪਾਂ ਬਿਨਾ ਫੇਸ ਦਿਖਾਏ ਤੋਂ ਬਣਾਉਂਦੇ ਸੀ ਤੇ ਕਾਫੀ ਸਾਰੇ ਕਮੈਂਟ ਇਹ ਹੀ ਆਉਂਦੇ ਸੀ ਕਿ ਤੁਸੀਂ ਫੇਸ ਦਿਖਾ ਕੇ ਵੀਡੀਓ ਬਣਾਓ ਹੁਣ ਤੋਂ ਜੋ ਵੀ ਆਪਾਂ ਵੀਡੀਓਸ ਬਣਾਇਆ ਕਰਾਂਗੇ ਮੈਂ ਤੇ ਮੇਰੀ ਸਿਸਟਰ ਫੇਸ ਦਿਖਾ ਕੇ ਹੀ ਵੀਡੀਓ ਬਣਾਇਆ ਕਰਾਂਗੇ ਤੁਸੀਂ ਵਾਅਦ ਤੋਂ ਵਾਅਦ ਸਪੋਰਟ ਕਰਿਓ ਜੀ ਵੀਡੀਓ ਨੂੰ ਲਾਈਕ ਕਰਿਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬੇਸੰਦ ਦਾ ਹਲਵਾ ਬਣਾਵਾਂਗੇ ਜੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਹੌਨ ਹਲਵਾ ਬਣਾਉਂਦੇ ਰਹੀ ਮੈਂ ਇੱਕ ਕਾਲੀ ਬੇਸਨ ਦਿਆ ਹੈ ਇਸਦਾ ਕਲਰ ਹੋ ਸਕਦਾ ਤੁਹਾਨੂੰ ਲਾਈਟ ਦਾ ਕਰਕੇ ਵਾਈਟ ਦਿਖਾਈ ਦੇ ਰਿਹਾ ਹੋਵੇ ਪਰ ਇਹ ਪ्योर ਬੇਸਨ ਹੈ ਜੀ ਇੱਥੇ ਮੈਂ 2.5 ਕਾਲੀਆਂ ਪਾਣੀ ਨੂੰ ਗਰਮ ਕਰ ਲਿਆ ਹੈ ਇਸਦੇ ਵਿੱਚ ਥੋੜਾ ਜਿਹਾ ਫੂਡ ਕਲਰ ਪਾਵਾਂਗੇ ਇਸ ਵਿੱਚੋਂ ਦੋ ਕਾਲੀਆਂ ਪਾਣੀ ਦੀਆਂ ਯੂਜ਼ ਕਰਾਂਗੇ ਆਪਾਂ ਹਲਵੇ ਦੇ ਵਿੱਚ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਪਾਣੀ ਨੂੰ ਗਰਮ ਕਰ ਲਵਾਂਗੇ ਆਪਾਂ ਹਲਵਾ ਬਣਾ ਲਵਾਂਗੇ। ਉਹਦੇ ਲਈ ਮੈਂ ਕੜਾਹੀ ਦੇ ਵਿੱਚ ਇੱਕ ਕੜਸੀ ਘਿਓ ਲਿਆ ਹੈ। ਘਿਓ ਦੇ ਵਿੱਚ ਬੇਸਣ ਪਾਵਾਂਗੇ। ਬੇਸਣ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਸ ਦੇ ਵਿੱਚ ਗੰਡਾ ਨਾ ਬੈ ਜਾਵੇ। ਇਹ ਬਹੁਤ ਹੀ ਟੇਸਟੀ ਸਵੀਟ ਰੈਸਪੀ ਹੈ ਜੀ ਆਪਾਂ ਇਸ ਨੂੰ ਘਰ ਦੇ ਵਿੱਚ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਕਿਉਂਕਿ ਬੇਸਨ ਜ਼ਿਆਦਾ ਚਿਪਕਦਾ ਹੈ ਜੀ ਇਸ ਲਈ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤੇ ਲੋ ਫਲੇਮ ਤੇ ਪਕਾ ਲਵਾਂਗੇ ਬੇਸਨ ਦਾ ਕਲਰ 골ਡਨ ਬ੍ਰਾਊਨ ਹੋਣ ਤੱਕ ਇਸ ਨੂੰ ਪਕਾ ਲਵਾਂਗੇ ਅਪਾਜੀ ਸਾਲਵੇ ਨੂੰ ਬਿਨਾ ਨਾਨਸਟਿਕ ਪੈਨ ਤੋਂ ਬਣਾ ਕੇ ਤਿਆਰ ਕਰਾਂਗੇ ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ ਇਸ ਤਰੀਕੇ ਨਾਲ ਆਪਾਂ ਇਸ ਨੂੰ ਬਹੁਤ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਇਹ ਬੇਸਣ ਦੀ ਬਰਫੀ ਤੋਂ ਘੱਟ ਨਹੀਂ ਲੱਗਦਾ। ਤੁਸੀਂ ਇੱਕ ਵਾਰ ਇਹ ਹਲਵਾ ਟਰਾਈ ਕਰਕੇ ਦੇਖਿਓ ਜੀ ਇਹ ਹਲਵਾ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ। ਜੀਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਸੂਜੀ ਦਾ ਹਲਵਾ ਤਾਂ ਜੀ ਸਭ ਬਣਾ ਹੀ ਲੈਂਦੇ ਨੇ ਪਰ ਬੇਸਨ ਦਾ ਹਲਵਾ ਬਣਾਉਣਾ ਥੋੜਾ ਔਖਾ ਹੈ ਕਿਉਂਕਿ ਇਸ ਦੇ ਵਿੱਚ ਪਰਫੈਕਟ ਮੀਜ਼ਰਮੈਂਟ ਦੀ ਜ਼ਰੂਰਤ ਹੁੰਦੀ ਹੈ ਆਪਾਂ ਇਸ ਦੇ ਵਿੱਚ ਚਾशनी ਬਣਾ ਕੇ ਨਹੀਂ ਪਾਵਾਂਗੇ ਜੀ ਪਾਣੀ ਨੂੰ ਗਰਮ ਕਰਕੇ ਹੀ ਪਾਵਾਂਗੇ ਪਾਣੀ ਦੇ ਵਿੱਚ ਆਪਾਂ ਫੂਡ ਕਲਰ ਪਾਉਣਾ ਹੋਵੇ ਤਾਂ ਪਾ ਸਕਦੇ ਹਾਂ ਜੀ ਨਹੀਂ ਆਪਾਂ ਰੀਅਲ ਕਲਰ ਵੀ ਰੱਖ ਸਕਦੇ ਹਾਂ ਹੁਣ ਥੋੜੀ ਦੇਰ ਪਕਾਉਣ ਤੋਂ ਬਾਅਦ ਇੱਕ ਛੋਟਾ ਚਮਚਾ ਇਲਾਚੀ ਪਾਊਡਰ ਪਾਵਾਂਗੇ ਜਾਂ ਇਲਾਚੀ ਦਰਦਰੀ ਕੁੱਟ ਕੇ ਪਾਵਾਂਗੇ ਮੈਂ ਇੱਥੇ ਇਲਾਚੀ ਨੂੰ ਦਰਦਰਾ ਕੁੱਟ ਕੇ ਪਾਇਆ ਹੈ ਆਪਾਂ ਹਲਵੇ ਦੇ ਵਿੱਚ ਪਾਣੀ ਨੂੰ ਗਰਮ ਕਰਕੇ ਹੀ ਪਾਵਾਂਗੇ ਜੀ ਜੇ ਆਪਾਂ ਠੰਡਾ ਪਾਣੀ ਪਾਵਾਂਗੇ ਨਾਲੇ ਤੇ ਹਲਵੇ ਦੇ ਵਿੱਚ ਗੱਡਾ ਪੱਜ ਜਾਣੀ ਆ ਤੇ ਕੁਕਿੰਗ ਪ੍ਰੋਸੈਸ ਵੀ ਰੁਕ ਜਾਏਗਾ ਇਸ ਸਵੀਟ ਰੈਸਪੀ ਨੂੰ ਆਪਾਂ ਕਿਸੇ ਵੀ ਤਿਉਹਾਰ ਤੇ ਜਾਂ ਸਪੈਸ਼ਲ ਮੌਕੇ ਤੇ ਬਣਾ ਸਕਦੇ ਹਾਂ ਹੁਣ ਬੇਸਨ ਦਾ ਕਲਰ ਚੇਂਜ ਹੋ ਚੁੱਕਿਆ ਹੈ ਬੇਸਨ ਪੱਕ ਚੁੱਕਿਆ ਤੇ ਹਲਕੀ ਹਲਕੀ ਖੁਸ਼ਬੂ ਵੀ ਆ ਰਹੀ ਹੈ ਹੁਣ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਮਿੱਠਾ ਪਾਵਾਂਗੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮੈਂ ਇੱਥੇ ਮੋਟੀ ਖੰਡ ਪਾਈ ਹੈ ਜੀ ਇਹ ਚੰਗੀ ਤਰ੍ਹਾਂ ਘੁਲ ਜਾਏਗੀ ਪਰ ਜੇ ਆਪਾਂ ਪੀਸੀ ਹੋਈ ਖੰਡ ਪਾਣੀ ਹੋਵੇ ਤਾਂ ਆਪਾਂ ਪੀਸੀ ਹੋਈ ਖੰਡ ਵੀ ਪਾ ਸਕਦੇ ਹਾਂ ਥੋੜੀ ਦੇਰ ਪਕਾਉਣ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ ਪਾਣੀ ਆਪਾਂ ਦੋ ਕਾਲੀਆਂ ਪਾਵਾਂਗੇ ਜੀ ਜਿਸ ਕਾਲੀ ਨਾਲ ਬੇਸਣ ਲਿਆ ਸੀ ਉਸੇ ਕਾਲੀ ਦੇ ਨਾਲ ਦੋ ਕਾਲੀਆਂ ਪਾਣੀ ਪਾਵਾਂਗੇ ਇਸ ਨੂੰ ਨਾਲ-ਨਾਲ ਹਿਲਾਉਂਦੇ ਰਵਾਂਗੇ ਤੇ ਨਾਲ-ਨਾਲ ਪਾਣੀ ਪਾਵਾਂਗੇ ਤਾਂ ਕਿ ਇਸ ਦੇ ਵਿੱਚ ਗੰਡਾ ਨਾ ਪੈ ਜਾਵੇ ਐ ਤੇ ਮੈਂ ਦੋ ਕਾਲੀਆਂ ਪਾਣੀ ਦੀਆਂ ਪਾ ਦਿੱਤੀਆਂ ਨੇ ਇਸ ਨੂੰ ਲਗਾਤਾਰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤੁਸੀਂ ਦੇਖ ਸਕਦੇ ਹੋ ਜੀ ਹਲਵੇ ਉੱਪਰ ਕਿੰਨਾ ਵਧੀਆ ਕਲਰ ਆਇਆ ਹੈ ਗਰਮ ਪਾਣੀ ਐਡ ਕਰਨ ਦੇ ਨਾਲ ਇਸ ਦੇ ਵਿੱਚ ਕੋਈ ਵੀ ਲੰਮਸ ਵਗੈਰਾ ਨਹੀਂ ਰਹੀ ਹੈ ਇਸੇ ਤਰੀਕੇ ਨਾਲ ਇਸ ਨੂੰ ਲਗਾਤਾਰ ਥੋੜੀ ਦੇਰ ਹਿਲਾਉਂਦੇ ਰਵਾਂਗੇ ਗਾੜਾ ਹੋਣ ਤੱਕ ਸ਼ੁਰੂ ਦੇ ਵਿੱਚ ਪਾਣੀ ਪਾਉਣ ਦੇ ਨਾਲ ਇਹ ਥੋੜਾ ਢਿੱਲਾ ਹੋਏਗਾ ਜੀ ਬਾਅਦ ਦੇ ਵਿੱਚ ਇਹ ਆਪਣੇ ਆਪ ਹੀ ਗਾੜਾ ਹੋ ਜਾਏਗਾ ਲਗਾਤਾਰ ਹਲਵੇ ਨੂੰ ਹਿਲਾਉਂਦੇ ਰਵਾਂਗੇ ਤੁਸੀਂ ਦੇਖ ਸਕਦੇ ਹੋ ਜੀ ਇਹ ਰੀਅਲ ਕਲਰ ਦੀ ਤਰ੍ਹਾਂ ਦਿਖਾਈ ਦੇ ਰਿਹਾ ਹੈ ਆਪਾਂ ਇਸ ਦੇ ਵਿੱਚ ਜ਼ਿਆਦਾ ਕਲਰ ਨਹੀਂ ਐਡ ਕੀਤਾ ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ ਹੁਣ ਆਪਾਂ ਹਲਵੇ ਦੇ ਵਿੱਚ ਡਰਾਈ ਫਰੂਟ ਪਾਵਾਂਗੇ ਇੱਥੇ ਮੈਂ ਕਾਜੂ ਬਦਾਮ ਡਰਾਈ ਮੈਲਨ ਸੀਡਸ ਤੇ ਸੁੱਕਾ ਨਾਰੀਅਲ ਪਾਇਆ ਹੈ ਸਾਰੇ ਡਰਾਈ ਫਰੂਟ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਹਲਵੇ ਦੇ ਵਿੱਚ ਆਪਾਂ ਡਰਾਈ ਫਰੂਟਸ ਨੂੰ ਇਸ ਤਰੀਕੇ ਨਾਲ ਵੀ ਪਾ ਸਕਦੇ ਹਾਂ ਜੀ ਤੇ ਆਪਾਂ ਡਰਾਈ ਫਰੂਟਸ ਨੂੰ ਘਿਓ ਦੇ ਵਿੱਚ ਭੁੰਨ ਕੇ ਵੀ ਪਾ ਸਕਦੇ ਹਾਂ ਇਹ ਹਲਵਾ ਸਾਰੇ ਹਲਵਿਆਂ ਨਾਲੋਂ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਜੀ ਹੁਣ ਆਪਾਂ ਹਲਵੇ ਦੇ ਉੱਪਰ ਵਧੀਆ ਸ਼ਾਈਨ ਦੇ ਲਈ ਤੇ ਜ਼ਿਆਦਾ ਟੇਸਟੀ ਬਣਾਉਣ ਦੇ ਲਈ ਇਸ ਦੇ ਵਿੱਚ ਇੱਕ ਚਮਚ ਘਿਓ ਪਾਵਾਂਗੇ ਇਸ ਦੇ ਨਾਲ ਹਲਵੇ ਉੱਪਰ ਵਧੀਆ ਸ਼ਾਈਨ ਵੀ ਆਏਗੀ ਤੇ ਕਿਉ ਹਲਵੇ ਦੇ ਵਿੱਚ ਅੰਦਰ ਤੱਕ ਰਚ ਜਾਏਗਾ ਜਿਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਹਲਵੇ ਵਿੱਚ ਕਿਉ ਬੰਦ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੁਸੀਂ ਇੱਕ ਵਾਰ ਇਹ ਬੇਸਨ ਦਾ ਹਲਵਾ ਬਣਾ ਕੇ ਦੇਖਿਓ ਜੀ ਇਹ ਹਲਵਾ ਬਹੁਤ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਇਸ ਤਰੀਕੇ ਦਾ ਬਣਿਆ ਹੋਇਆ ਹਲਵਾ ਘਰ ਦੇ ਵਿੱਚ ਸਭ ਨੂੰ ਬਹੁਤ ਪਸੰਦ ਆਏਗਾ ਹੁਣ ਆਪਣਾ ਗਰਮਾ-ਗਰਮ ਹਲਵਾ ਬਣ ਕੇ ਤਿਆਰ ਹੈ। ਇਹ ਹਲਵਾ ਦੇਖਣ ਵਿੱਚ ਜਿੰਨਾ ਵਧੀਆ ਲੱਗ ਰਿਹਾ ਹੈ ਜੀ ਉਹਨਾ ਟੇਸਟੀ ਵੀ ਹੋਏਗਾ। ਹੁਣ ਆਪਾਂ ਹਲਵੀ ਨੂੰ ਸਰਵ ਕਰ ਲਵਾਂਗੇ। ਇਹ ਬਹੁਤ ਹੀ ਟੇਸਟੀ সুইਟ ਰੈਸਪੀ ਹੈ ਜੀ ਹੁਣ ਆਪਾਂ ਇਸ ਦੇ ਉੱਪਰ ਥੋੜੀ ਜਿਹੀ ਡਰਾਈ ਫਰੂਟਸ ਪਾਵਾਂਗੇ ਜਿਵੇਂ ਕਾਜੂ ਤੇ ਬਦਾਮ ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਡਰਾਈ ਫਰੂਟਸ ਐਡ ਕਰ ਸਕਦੇ ਹਾਂ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ ਵੀਡੀਓ ਦੇਖਣ ਦੇ ਲਈ ਬਹੁਤ-ਬਹੁਤ ਧੰਨਵਾਦ ਜੀ